ਇਹ ਕਿਤੇ ਨਾ ਕਿਤੇ ਪਖਾਨੇ ਤੱਕ ਹੀ ਸੀਮਿਤ ਰਹੇਗੀ ਸਰਕਾਰ, ਕਿਉਂਕਿ 2020 ਦੀ ਆਈ ਹੋਈ ਭਰਤੀ 2023 ਦੇ ਵਿੱਚ ਜਿਹੜਾ ਹੈਗਾ ਕੋਰਟ ਦੇ ਵੱਲੋਂ ਕਿਹਾ ਜਾਂਦਾ ਕਿ 8 ਹਫ਼ਤਿਆਂ ਦੇ ਵਿੱਚ ਜਿਹੜੀ ਭਰਤੀ ਹੈ ਕੰਪਲੀਟ ਕੀਤੀ ਜਾਵੇ। ਤਰਨਤਾਰਨ ਦੇ ਲੋਕਾਂ ਨੂੰ ਦੱਸਣਾ ਆਉਣਾ ਪੈ ਰਿਹਾ ਕਿ ਇਹ ਗੁੰਗੀ ਬੋਲੀ ਸਰਕਾਰ ਸਿਰਫ ਡਰਾਮੇਬਾਜ਼ੀ ਕਰਕੇ ਜਿਹੜੀ ਇਸ ਲੋਕਾਂ ਨੂੰ ਮਨ ਪਰਚਾਵਾ ਕਰ ਸਕਦੀ ਆ, ਪਰ ਜਿਹੜੇ ਤੁਹਾਡੇ ਬੱਚਿਆਂ ਦਾ ਭਵਿੱਖ ਆ, ਜਿਨ੍ਹਾਂ ਅਧਿਆਪਕਾਂ ਨੇ ਤੁਹਾਡਾ ਭਵਿੱਖ ਸੰਵਾਰਨਾ ਆ, ਉਹਨਾਂ ਅਧਿਆਪਕਾਂ ਨੂੰ ਇਹ ਸਿਰਫ ਧਰਨਿਆਂ ਤੱਕ ਹੀ ਜਿਹੜੀ ਸੀਮਤ ਆ ਇਹ ਰੱਖਣਾ ਚਾਹੁੰਦੀ ਆ। ਐਸਸੀ ਬੈਕਲਾਗ ਆ, ਕਿਤੇ ਨਾ ਕਿਤੇ ਜਿਹੜਾ ਇਸ ਭਰਤੀ ਨੂੰ ਜਿਹੜਾ ਤਾਂ ਵੀ ਕਿਤੇ ਨਾ ਕਿਤੇ ਜਿਹੜਾ ਦਰਕਿਨਾਰ ਆ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਕਿ ਮੈਂ ਇੱਕ ਆਮ ਘਰਾਂ ਦਾ ਮੁੰਡਾ ਆ, ਕਿਤੇ ਨਾ ਕਿਤੇ ਜਿਹੜਾ ਵਿਰੋਧੀ ਧਿਰਾਂ ਨੂੰ ਕਹਿ ਲਈਏ ਜਾਂ ਸਰਕਾਰ ਕਿਤੇ ਨਾ ਕਿਤੇ ਹਜ਼ਮ ਨਹੀਂ ਹੋ ਰਿਹਾ, ਪਰ ਜੇਕਰ ਤੁਸੀਂ ਇੱਕ ਅਧਿਆਪਕ ਦੇ ਬੱਚੇ ਹੋ, ਪਰ ਤੁਹਾਨੂੰ ਅਧਿਆਪਕਾਂ ਦਾ ਦਰਦ ਆ ਜਿਹੜਾ ਕਿਤੇ ਨਾ ਕਿਤੇ ਉਹ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਸਾਹਮਣੇ ਉਹਨਾਂ ਨੂੰ ਸਾਹਮਣੇ 'ਚ ਨਹੀਂ ਆ ਰਿਹਾ।
2020 ਦੇ ਵਿੱਚ ਲੋਕ ਆ ਜਿਹੜੇ ਉਹ ਪੁਰਾਣੀਆਂ ਪਾਰਟੀਆਂ ਦੀਆਂ ਸਰਕਾਰਾਂ ਤੋਂ ਅੱਕੇ ਹੋਏ ਸੀਗੇ ਤੇ 2020 ਦੇ ਦੌਰਾਨ ਹੀ ਆ ਜਿਹੜਾ ਦੋ ਨੌਜਵਾਨ ਆਪਣੇ ਰੁਜ਼ਗਾਰ ਦੀ ਮੰਗ ਨੂੰ ਲੈ ਕੇ ਟਾਵਰ ਦੇ ਉੱਤੇ ਚੜ੍ਹੇ ਸੀਗੇ ਤੇ ਇਸ ਤੋਂ ਬਾਅਦ ਆ ਜਿਹੜਾ ਉਹਨਾਂ ਦੀ ਜਥੇਬੰਦੀ ਨੇ ਸੰਘਰਸ਼ ਕੀਤਾ ਤੇ ਜਥੇਬੰਦੀ ਦੀ ਸੰਘਰਸ਼ ਦੀ ਬਦੌਲਤ ਆ ਜਿਹੜਾ ਉਹ 2300 ਦੇ ਲਗਭਗ ਆ ਜਿਹੜੀ ਉਹ ਈਟੀਟੀ ਕਾਡਰ ਦੀ ਭਰਤੀ ਆਈ ਸੀਗੀ। ਪਰ ਤੁਹਾਨੂੰ ਲੱਗਦਾ ਹੋਊਗਾ ਕਿ 5-6 ਸਾਲਾਂ ਦਾ ਵਕਫਾ ਹੋ ਗਿਆ, ਹੁਣ ਤੀਕ ਆ ਜਿਹੜੇ 5 ਸਾਲਾਂ ਦੇ ਵਕਫੇ ਦੇ ਦੌਰਾਨ ਆ ਜਿਹੜਾ ਇਹ ਈਟੀਟੀ ਕਾਡਰ ਆ ਜਿਹੜਾ ਉਹ ਚੰਗੀਆਂ ਤਨਖਾਹਾਂ ਲੈ ਚੁੱਕਿਆ ਹੋਊਗਾ, ਕੋਠੀਆਂ ਕਾਰਾਂ ਵਾਲਾ ਬਣ ਚੁੱਕਿਆ ਹੋਊਗਾ। ਪਰ ਉਹ ਕੋਠੀਆਂ ਕਾਰਾਂ ਵਾਲਾ ਤਾਂ ਪਤਾ ਨਹੀਂ ਬਣਿਆ ਕਿ ਨਹੀਂ ਬਣਿਆਗਾ, ਪਰ ਫਿਲਹਾਲ ਆ ਜਿਹੜਾ ਉਹ ਇਸ ਟਾਈਮ ਤਰਨਤਾਰਨ ਦੀਆਂ ਸੜਕਾਂ ਦੇ ਉੱਤੇ ਆ ਜਿਹੜਾ ਇੱਕ ਵਾਰੀ ਫਲੈਕਸ ਬੋਰਡ ਲੈ ਕੇ ਨਾਅਰੇਬਾਜ਼ੀ ਕਰਦਾ ਹੋਇਆ ਜਿਹੜਾ ਉਹ ਲਾਜ਼ਮੀ ਸਾਨੂੰ ਨਜ਼ਰ ਆ ਰਿਹਾ ਹੈਗਾ। ਸਾਡੇ ਨਾਲ ਇਸ 2392 ਕਾਡਰ ਤੋਂ ਆ ਜਿਹੜਾ ਕੁਝ ਵੀਰ ਮੌਜੂਦ ਨੇ, ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਾਮਲਾ ਹੈਗਾ, ਕਿੱਥੋਂ ਕੁ ਤੀਕ ਭਰਤੀ ਪੂਰੀ ਹੋ ਗਈ, ਕੀ ਅੜਚਣਾ ਹੈਗਾ, ਸਮੁੱਚੀ ਗੱਲਬਾਤ ਆਪਾਂ ਇਹਨਾਂ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੋਤ ਸਿੰਘ ਹੈ ਜੀ, ਮੈਂ ਹੁਸ਼ਿਆਰਪੁਰ ਤੋਂ।
ਅੱਛਾ ਬਾਈ ਜੀ, ਕੀ ਮੰਗ ਨੂੰ ਲੈ ਕੇ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਆ? ਅੱਜ ਤੋਂ ਆ ਜਿਹੜਾ 5 ਸਾਲ ਪਹਿਲਾਂ ਦੀ ਭਰਤੀ ਆਈ ਹੋਈ ਆ, ਤੁਸੀਂ ਹਜੇ ਵੀ ਕਹਿ ਰਹੇ ਹੋ ਇਹ ਪੂਰੀ ਕਰੋ, ਕੀ ਕਿੱਥੋਂ ਕੁ ਤੀਕ ਪੂਰੀ ਹੋਈ ਹੈਗੀ ਆ ਤੇ ਜੇ ਪੂਰੀ ਨਹੀਂ ਹੋ ਰਹੀਗੀ ਕੀ ਕਾਰਨ ਮੰਨਦੇ ਹੋ ਵੀ ਨਹੀਂ ਪੂਰੀ ਹੋ ਰਹੀ?
ਮੈਂ ਤੁਹਾਨੂੰ ਦੱਸ ਦਿੰਦਾ ਸ਼ੋਰਟ 'ਚ ਹੀ ਕਿ 2020 'ਚ ਸਾਡੀ ਇਹ ਭਰਤੀ ਆਈ ਸੀ ਈਟੀਟੀ ਯੂਨੀਅਨ, ਸਾਡੀ ਪੰਜਾਬ ਈਟੀਟੀ 'ਚ ਭਰਤੀ ਆਈ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਪੇਪਰ ਹੁੰਦਾ ਸਾਡਾ ਅਕਤੂਬਰ 'ਚ ਹੁੰਦਾ ਹੈ, ਅਕਤੂਬਰ ਨਵੰਬਰ ਸਾਡਾ 2020 'ਚ ਪੇਪਰ ਹੁੰਦਾ। ਉਸ ਤੋਂ ਬਾਅਦ ਇਹ ਭਰਤੀ ਜਿਹੜੀ ਸਟਕ ਆਫ ਹੋ ਜਾਂਦੀ ਹੈ ਕੋਰਟ 'ਚ। ਉਸ ਤੋਂ ਬਾਅਦ ਇਹ ਭਰਤੀ ਬਹਾਲ ਹੋ ਜਾਂਦੀ 2000 ਜਾ ਕੇ 23 'ਚ। ਔਰ ਉਸ ਤੋਂ ਬਾਅਦ ਜਿਹੜਾ ਕੋਰਟ ਵੱਲੋਂ ਆਦੇਸ਼ ਹੁੰਦੇ ਆ ਕਿ ਜਿਹੜਾ ਇਹ ਭਰਤੀ ਇਹਨੂੰ ਪੂਰਾ ਕੀਤਾ ਜਾਵੇ 7 ਹਫ਼ਤਿਆਂ 'ਚ। ਜੇਕਰ ਬਾਅਦ 'ਚ 2024 ਆ ਜਾਂਦਾ, ਉਦੋਂ ਵੀ ਪੂਰਾ ਸਾਲ ਸਾਡਾ ਇੱਦਾਂ ਹੀ ਲੰਘ ਜਾਂਦਾ। ਜਾ ਕੇ 2025 'ਚ ਜਿਹੜੀ ਭਰਤੀ ਸਾਡੀ ਪਹਿਲੀ ਲਿਸਟ ਵਾ, ਸਾਡੀ ਯੂਨੀਅਨ ਦੇ ਯਤਨਾਂ ਸਦਕਾ ਇਹ ਭਰਤੀ 2025 ਜਿਹੜੀ ਪਹਿਲੀ ਲਿਸਟ ਜੁਆਇਨ ਕਰਦੀ ਮਾਰਚ ਮਹੀਨੇ।
ਉਸ ਤੋਂ ਬਾਅਦ ਜਿਹੜਾ ਇਹ ਟੋਟਲ ਭਰਤੀ ਹੈਗੀ 2364, ਤੇ ਜਿਹਦੇ ਵਿੱਚੋਂ ਲਗਭਗ 700 750 ਬੰਦਾ ਜਿਹੜਾ ਕੈਂਡੀਡੇਟ ਆ ਉਹ ਜੁਆਇਨ ਕਰ ਦਿੰਦਾ ਆ। ਪਰ ਅੱਜ ਤੁਸੀਂ ਦੇਖੋ ਨਵੰਬਰ ਆ ਚੁੱਕਾ ਆ ਔਰ ਸਾਡੀ ਜਿਹੜੀ ਸੈਕੰਡ ਲਿਸਟ ਆ ਉਹ ਹਾਲੇ ਤੱਕ ਜਾਰੀ ਨਹੀਂ ਕੀਤੀ ਗਈ ਔਰ ਨਾ ਹੀ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਲਾਰੇ ਮਤਲਬ ਲਾਏ ਜਾ ਰਹੇ ਆ ਕਿ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਪਰ ਹਾਲੇ ਤੱਕ ਕੋਈ ਵੀ ਜਿਹੜੀ ਹੈਗੀ ਆ ਕਾਰਗੁਜ਼ਾਰੀ ਸਰਕਾਰ ਵੱਲੋਂ ਸਹੀ ਸਾਬਤ ਨਹੀਂ ਹੋ ਰਹੀ, ਜਿਹਦੇ ਕਰਕੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ।
ਤੇ ਬਈ ਕੋਰਟ ਵੱਲੋਂ ਇੱਕ ਵਾਰੀ ਕਲੀਅਰ ਕਰ ਦਿੱਤਾ ਗਿਆ ਵੀ ਭਰਤੀ ਨੂੰ ਆ ਜਿਹੜੀ ਕੋਈ ਦਿੱਕਤ ਨਹੀਂ ਗੀ, ਹੁਣ ਵੀ ਭਰਤੀ ਤੁਸੀਂ ਕਰ ਲਓ।
ਚਾਹੇ ਕੋਰਟ ਦੇ ਵੱਲੋਂ ਜਿਹੜੀ ਕਿ ਸਾਰੀ ਚੀਜ਼ਾਂ ਨੂੰ ਕਲੀਅਰ ਕਰ ਦਿੱਤਾ ਗਿਆ, ਪਰ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਈ ਸੀ ਇੱਕ ਸਿੱਖਿਆ ਕ੍ਰਾਂਤੀ ਲੈ ਕੇ, ਜਾਂ ਆਪਣਾ ਹੁਣ ਵੀ ਚੱਲ ਰਿਹਾ ਸੀ ਸਿੱਖਿਆ ਕ੍ਰਾਂਤੀ ਜਿਹੜੀ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਆਂਦੀ ਜਾ ਰਹੀ ਆ, ਪਰ ਉਹਦਾ ਜਿਹੜੀ ਅਸਲ ਸੱਚਾਈ ਆ, ਜਿੰਨੇ ਅੱਜ ਇੱਥੇ ਧਰਨੇ ਨੇ ਲਗਭਗ ਸਾਰੇ ਧਰਨੇ ਹੀ ਅਧਿਆਪਕਾਂ ਦੇ ਲੱਗ ਰਹੇ ਨੇ, ਕਿਉਂਕਿ ਸਰਕਾਰ ਪੂਰੀ ਤਰ੍ਹਾਂ ਜਿਹੜੀ ਫੇਲੀਅਰ ਆ ਇਹਨਾਂ ਦਾ ਕਿਤੇ ਨਾ ਕਿਤੇ ਨਜ਼ਰ ਆਉਂਦਾ। ਇਹ ਕਿਤੇ ਨਾ ਕਿਤੇ ਪਖਾਨੇ ਤੱਕ ਹੀ ਸੀਮਿਤ ਰਹੇਗੀ ਸਰਕਾਰ, ਕਿਉਂਕਿ 2020 ਦੀ ਆਈ ਹੋਈ ਭਰਤੀ 2023 ਦੇ ਵਿੱਚ ਜਿਹੜਾ ਹੈਗਾ ਕੋਰਟ ਦੇ ਵੱਲੋਂ ਕਿਹਾ ਜਾਂਦਾ ਕਿ 8 ਹਫ਼ਤਿਆਂ ਦੇ ਵਿੱਚ ਜਿਹੜੀ ਭਰਤੀ ਹੈ ਕੰਪਲੀਟ ਕੀਤੀ ਜਾਵੇ, ਪਰ ਉਹਦਾ ਅੱਜ 2025 ਆ ਗਿਆ। ਇੱਕ ਚੰਦ ਲਿਸਟ ਜਾਰੀ ਕਰਕੇ ਇਹ ਕਹਿ ਰਹੇ ਨੇ ਕਿ ਜਿਹੜੇ ਅਸੀਂ 52,000 ਬੰਦਿਆਂ ਨੂੰ ਅਸੀਂ ਨੌਕਰੀ ਦਿੱਤੀ, ਉਹ ਬੜੇ ਹਾਸੋਹੀਣੇ ਜਿਹੜੇ ਮਜ਼ਾਕ ਆ ਜਾਂ ਉਹ ਫਲੈਕਸ ਆ ਜਿਹੜੇ ਸਾਨੂੰ ਵੱਖ-ਵੱਖ ਬੋਰਡਾਂ ਦੇ ਉੱਤੇ, ਜਿਹੜੇ ਸੜਕਾਂ ਦੇ ਉੱਤੇ ਲੱਗੇ ਹੋਏ ਬੋਰਡ ਦੇ ਉੱਤੇ ਜਿਹੜੀ ਸਾਨੂੰ ਨਜ਼ਰ ਆਉਂਦੇ ਨੇ। ਪਰ 2364 ਭਰਤੀ 2020 ਦੇ ਵਿੱਚ ਆਈ ਹੋਈ ਭਰਤੀ 2023 ਦੇ ਵਿੱਚ ਕਿਹਾ ਜਾਂਦਾ ਕਿ 8 ਹਫ਼ਤਿਆਂ ਦੇ ਵਿੱਚ ਭਰਤੀ ਕੰਪਲੀਟ ਕੀਤੀ ਜਾਵੇ, ਤਾਂ ਉਸ ਤੋਂ ਬਾਅਦ 2025 ਦੇ ਵਿੱਚ ਆ ਕੇ 19 ਮਾਰਚ ਨੂੰ ਕੁਝ ਬੰਦਿਆਂ ਨੂੰ ਜਿਹੜੇ ਲਿਸਟਾਂ ਜਾਰੀ ਕਰਕੇ ਜਿਹੜਾ ਜੁਆਇਨਿੰਗ ਲੈਟਰ ਦਿੱਤੇ ਜਾਂਦੇ ਨੇ। ਅੱਜ ਲਗਭਗ 7 ਮਹੀਨਿਆਂ ਦਾ ਸਮਾਂ ਜਾਰੀ ਹੋਣ ਦੇ ਲੰਘਣ ਦੇ ਬਾਵਜੂਦ ਵੀ ਜਿਹੜੀ 2364 ਦੀ ਬਾਕੀ ਰਹਿੰਦੀ ਲਿਸਟ ਹੈ ਕੋਈ ਵੀ ਜਾਰੀ ਹੈ ਜਿਹੜੀ ਸਰਕਾਰ ਆ ਜਿਹੜੀ ਕਰ ਨਹੀਂ ਰਹੀ, ਤਾਂ ਜਿਹਦੇ ਵਿਰੋਧ ਵਜੋਂ ਸਾਨੂੰ ਜਿਹੜਾ ਇੱਥੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਰਕਾਰ ਦੀ ਜਿਹੜੀ ਪੋਲ ਖੋਲ ਰੈਲੀ ਵਾਸਤੇ ਸਾਨੂੰ ਜਿਹੜਾ ਇੱਥੇ ਤਰਨਤਾਰਨ ਦੇ ਲੋਕਾਂ ਨੂੰ ਦੱਸਣਾ ਆਉਣਾ ਪੈ ਰਿਹਾ ਕਿ ਇਹ ਗੁੰਗੀ ਬੋਲੀ ਸਰਕਾਰ ਸਿਰਫ ਡਰਾਮੇਬਾਜ਼ੀ ਕਰਕੇ ਜਿਹੜੀ ਲੋਕਾਂ ਨੂੰ ਮਨ ਪਰਚਾਵਾ ਕਰ ਸਕਦੀ ਆ, ਪਰ ਜਿਹੜੇ ਤੁਹਾਡੇ ਬੱਚਿਆਂ ਦਾ ਭਵਿੱਖ ਆ, ਜਿੰਨਾ ਅਧਿਆਪਕਾਂ ਨੇ ਤੁਹਾਡਾ ਭਵਿੱਖ ਸੰਵਾਰਨਾ ਆ, ਉਹਨਾਂ ਅਧਿਆਪਕਾਂ ਨੂੰ ਇਹ ਸਿਰਫ ਧਰਨਿਆਂ ਤੱਕ ਹੀ ਜਿਹੜੀ ਸੀਮਤ ਆ ਰੱਖਣਾ ਚਾਹੁੰਦੀ ਆ। ਔਰ 2364 ਭਰਤੀ ਦੀ ਜੇਕਰ ਗੱਲ ਕੀਤੀ ਜਾਵੇ, ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ 595 ਬੈਕਲੌਗ ਆ, ਐਸਸੀ ਬੈਕਲੌਗ ਆ, ਕਿਤੇ ਨਾ ਕਿਤੇ ਜਿਹੜਾ ਇਸ ਭਰਤੀ ਨੂੰ ਜਿਹੜਾ ਤਾਂ ਵੀ ਕਿਤੇ ਨਾ ਕਿਤੇ ਜਿਹੜਾ ਦਰਕਨਾਰ ਆ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ। ਇੱਕ ਪਾਸੇ ਤਾਂ ਇਹ ਸਰਕਾਰਾਂ ਗੱਲਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ ਕਿ ਤੁਸੀਂ ਭਗਤ ਸਿੰਘ ਔਰ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਫੋਟੋ ਆ ਉਹ ਦਫ਼ਤਰਾਂ ਦੇ ਵਿੱਚ ਲਗਾਈ ਜਾਵੇ, ਪਰ ਇਹਨਾਂ ਦੀ ਜਿਹੜੀ ਗਰਾਊਂਡ ਦੇ ਉੱਤੇ ਜਿਹੜੀ ਸਰਕਾਰ ਦੀ ਜਿਹੜੀ ਸਥਿਤੀ ਆ ਉਹ ਜਿਹੜੀ ਉਹ ਹੋਰ ਹੀ ਤਰ੍ਹਾਂ ਦੀ ਆ। ਉਹ ਸਿਰਫ ਡਰਾਮੇਬਾਜ਼ੀ ਇੱਕ ਜਿਹੜੀ ਫੋਟੋ ਆ ਜਿਹੜੀ ਇਹਨਾਂ ਵੱਲੋਂ ਲਵਾਈਆਂ ਜਾਂਦੀਆਂ, ਪਰ ਜਿਹੜੀ ਅਸਲੀਅਤ ਹੈ ਇਹਨਾਂ ਦੀ ਜਿਹੜੀ ਉਹ ਗਰਾਊਂਡ ਦੇ ਉੱਤੇ ਉਹ ਬਹੁਤ ਹੀ ਜ਼ਿਆਦਾ ਹੋਰ ਹੈ। ਇਹ ਜਿਹੜੀ ਸਰਕਾਰ ਆ ਸੱਤਾ ਦੇ ਵਿੱਚ ਆਈ ਸੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਪਰ ਪੂਰੀ ਤਰ੍ਹਾਂ ਜਿਹੜੀ ਫੇਲ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ। ਔਰ ਜੇਕਰ ਸਾਡਾ ਇਹ ਭਰਤੀ ਦਾ ਜਿਹੜਾ ਪ੍ਰੋਸੈਸ ਆ ਜਲਦੀ ਸ਼ੁਰੂ ਕਰਕੇ ਇਸ ਭਰਤੀ ਨੂੰ ਜਿਹੜਾ ਨਹੀਂ ਜਿਹੜਾ ਖਤਮ ਕੀਤਾ ਜਾਂਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਮਨੀ ਚੋਣ ਦੇ ਵਿੱਚ ਜਿਹੜਾ ਵਿਰੋਧ ਹੋਇਆ ਹੈਗਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਗੁਪਤ ਐਕਸ਼ਨ ਆ, ਜਿਹੜੇ ਤਿੱਖੇ ਐਕਸ਼ਨ ਆ ਜਿਹੜੇ ਸਰਕਾਰ ਦੇ ਖਿਲਾਫ ਆ, ਉਹ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜੇ ਦੇਖਣੇ ਪੈਣਗੇ ਜੀ।
ਨਹੀਂ ਬਈ, ਇਸ ਤੋਂ ਪਹਿਲਾਂ ਜਿਹੜਾ ਕਿੰਨੇ ਕੁ ਵਾਰੀ ਆ ਜਿਹੜਾ ਅਸਲ ਦੇ ਵਿੱਚ ਇਹ ਕਿਹਾ ਜਾਂਦਾ ਸੀਗਾ ਵੀ ਸਰਕਾਰ ਆ ਜਿਹੜੀ ਸਾਡੀ ਤਾਂ ਉਹ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ। ਚਲੋ ਸੱਥਾਂ ਦੀ ਗੱਲ ਤਾਂ ਦੂਰ ਰਹਿ ਗਈ ਆ, ਤੁਸੀਂ ਤਾਂ ਤੁਹਾਡੀ ਤਾਂ ਆਰਗੇਨਾਈਜੇਸ਼ਨ ਬਣੀ ਹੈਗੀ, ਜਥੇਬੰਦੀ ਬਣੀ ਹੈਗੀ ਆ, ਤੁਸੀਂ ਖੁਦ ਸਰਕਾਰ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਆ। ਕਿੰਨੇ ਵਾਰੀ ਹੁਣ ਤੀਕ ਮੀਟਿੰਗ ਹੋਈ ਹੈ ਤੇ ਉਹਨਾਂ ਮੀਟਿੰਗਾਂ ਦੇ ਵਿੱਚੋਂ ਹਾਲ ਤੀਕ ਕੀ ਸਿੱਟਾ ਨਿਕਲਿਆ?
ਦੇਖੋ, ਹਰ ਵਾਰ ਜਦੋਂ ਵੀ ਮੀਟਿੰਗ ਦੇ ਵਿੱਚ ਜਾਂਦੇ ਆ ਤਾਂ ਇੱਕ ਆਸ਼ਵਾਸਨ ਮਿਲਦਾ ਕਿ ਤੁਹਾਡੀ ਜਿਹੜੀ ਲਿਸਟ ਹੈਗੀ ਉਹ ਜਲਦੀ ਜਾਰੀ ਕਰ ਦਿੱਤੀ ਜਾਊਗੀ। ਉਹ ਕਦੋਂ ਜਲਦੀ ਜਾਰੀ ਕਰ ਦਿੱਤੀ ਜਾਊਗੀ, ਇਸ ਦੀ ਜਿਹੜੇ ਨਾ ਤਾਂ ਸਰਕਾਰ ਕੁਝ ਦੱਸਣਾ ਚਾਹੁੰਦੀ ਆ, ਪਰ ਹਰ ਵਾਰੀ ਕਿਤੇ ਨਾ ਕਿਤੇ ਜਿਹੜੀ ਹਰ ਮੀਟਿੰਗ ਆ ਜਿਹੜੀ ਇੱਕ ਆਸ਼ਵਾਸਨ ਦੇ ਉੱਤੇ ਜਿਹੜੀ ਮਿਲਦੀ ਆ ਕਿ ਜਿਹੜਾ ਤੁਹਾਡਾ ਕੰਮ ਆ ਕੀਤਾ ਜਾਊਗਾ, ਪਰ ਗਰਾਊਂਡ ਦੇ ਉੱਤੇ ਜਿਹੜੀ ਸਥਿਤੀ ਆ ਕਿਤੇ ਨਾ ਕਿਤੇ ਹੋ ਰਹੀ ਆ। ਮੁੱਖ ਮੰਤਰੀ ਸਾਹਿਬ ਗੱਲ ਕਰਦੇ ਨੇ ਕਿ ਮੈਂ ਇੱਕ ਆਮ ਘਰਾਂ ਦਾ ਮੁੰਡਾ ਆ, ਕਿਤੇ ਨਾ ਕਿਤੇ ਜਿਹੜਾ ਵਿਰੋਧੀ ਧਿਰਾਂ ਨੂੰ ਕਹਿ ਲਈਏ ਜਾਂ ਸਰਕਾਰ ਕਿਤੇ ਨਾ ਕਿਤੇ ਹਜ਼ਮ ਨਹੀਂ ਹੋ ਰਿਹਾ, ਪਰ ਜੇਕਰ ਤੁਸੀਂ ਇੱਕ ਅਧਿਆਪਕ ਦੇ ਬੱਚੇ ਹੋ, ਪਰ ਤੁਹਾਨੂੰ ਅਧਿਆਪਕਾਂ ਦਾ ਦਰਦ ਆ ਜਿਹੜਾ ਕਿਤੇ ਨਾ ਕਿਤੇ ਉਹ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਜਿਹੜਾ ਸਾਹਮਣੇ ਉਹਨਾਂ ਨੂੰ ਸਾਹਮਣੇ 'ਚ ਨਹੀਂ ਆ ਰਿਹਾ। ਉਹ ਵੱਡੇ ਵੱਡੇ ਦਾਅਵੇ ਜਿਹੜੇ ਕਿਤੇ ਨਾ ਕਿਤੇ ਸਰਕਾਰ ਕਰਦੀ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚੋਂ ਆ ਕੇ ਜਿਹੜੇ ਰੁਜ਼ਗਾਰ ਇੱਥੇ ਅਸੀਂ ਜਿਹੜਾ ਪ੍ਰੋਵਾਈਡ ਕਰਵਾਇਆ ਜਾਊਗਾ, ਪਰ ਮੈਂ ਉਹਨਾਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦੇ ਆ ਕਿ ਜਿਹੜਾ ਯੂਥ ਅੱਜ ਇੱਥੇ ਪਹੁੰਚਿਆ ਹੋਇਆ, ਇੱਥੇ ਪੰਜਾਬ ਦੇ ਵਿੱਚ ਆ, ਉਸੇ ਯੂਥ ਨੂੰ ਤੁਸੀਂ ਸਾਂਭ ਲਓ, ਬਾਹਰਲੇ ਯੂਥ ਨੂੰ ਸਾਂਭਣ ਤਾਂ ਜਿਹੜੀ ਬਹੁਤ ਜ਼ਿਆਦਾ ਜਿਹੜੀ ਵੱਡੀ ਗੱਲ ਆ। ਮੀਟਿੰਗਾਂ ਦਾ ਜਿਹੜਾ ਦੌਰ ਚਾਹੇ ਸਰਕਾਰ ਨਾਲ ਹੁੰਦਾ ਆ, ਸਿਰਫ ਬੇਸਿੱਟਾ ਜਿਹੜੀਆਂ ਕਿਤੇ ਨਾ ਕਿਤੇ ਜਿਹੜੀਆਂ ਮੀਟਿੰਗਾਂ ਨੇਗੀਆਂ ਉਹ ਨਿਕਲਦੀਆਂ ਨੇਗੀਆਂ। ਔਰ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਮੀਟਿੰਗ ਦੀ ਅਪਰੋਚ ਕੀਤੀ ਵੀ ਜਾਂਦੀ ਆ, ਉਹ ਇੱਕ ਪਾਸੇ ਜਿਹੜੀ ਗੱਲ ਕਰਦੇ ਨੇ ਕਿ ਅਸੀਂ ਆਮ ਘਰਾਂ ਦੇ ਮੁੰਡੇ ਆ, ਅੱਜ ਜਦੋਂ ਵੀ ਆ ਕੇ ਜਿਹੜੀ ਮੀਟਿੰਗ ਆ ਕਰ ਸਕਦੇ ਆ, ਪਰ ਲਗਭਗ 3.5 3.75 ਸਾਲ ਦਾ ਸਮਾਂ ਹੋ ਚੁੱਕਿਆ, ਇੱਕ ਸਿੰਗਲ ਮੀਟਿੰਗ ਵੀ ਅਸੀਂ ਇੱਕ ਵਾਰ ਮਾਨਸਾ ਜ਼ਰੂਰ ਇਹਨਾਂ ਨਾਲ ਜਿਹੜੀ ਸਾਡੀ ਮੀਟਿੰਗ ਹੋਈ ਆ, ਆਸ਼ਵਾਸਨ ਦਿੱਤਾ ਗਿਆ, ਪਰ ਉਹ ਆਸ਼ਵਾਸਨ ਲੋਕ ਸਭਾ ਚੋਣਾਂ ਦਾ ਸੀਗਾ, ਪਰ ਅੱਜ ਵੀ ਅਸੀਂ ਰੋਡਾਂ ਦੇ ਉੱਤੇ ਜਿਹੜੀ ਧੱਕੇ ਖਾਣ ਨੂੰ ਜਿਹੜਾ ਕਿਤੇ ਨਾ ਕਿਤੇ ਮਜਬੂਰ ਆ।
ਅੱਛਾ, ਜਦੋਂ ਸੱਤਾ ਦੇ ਵਿੱਚ ਆਉਣਾ ਸੀਗਾ ਤਾਂ ਅਕਸਰ ਆ ਜਿਹੜਾ ਮਾਨ ਸਾਹਿਬ ਵੱਲੋਂ ਜਾਂ ਇਹਨਾਂ ਦੇ ਜੋ ਵੀ ਜਿਨ੍ਹਾਂ ਨੇ ਵੀ ਪ੍ਰਚਾਰ ਕਰਨਾ ਸੀਗਾ, ਜੋ ਵੀ ਵਿਧਾਇਕ ਆ ਇਸ ਟਾਈਮ ਮੌਜੂਦਾ ਸਮੇਂ ਦੇ ਵਿੱਚ, ਉਦੋਂ ਕਹਿੰਦੇ ਸੀ ਇੱਕ ਤਰ੍ਹਾਂ ਦਾ ਬਦਲਾਵ ਆ ਜਾਊਗਾ, ਐਜੂਕੇਸ਼ਨ ਕ੍ਰਾਂਤੀ ਆ ਜਾਊਗੀ। ਐਜੂਕੇਸ਼ਨ ਕ੍ਰਾਂਤੀ ਦੇ ਜਿਹੜੇ ਵੱਡੇ ਵੱਡੇ ਫਲੈਕਸ ਵੀ ਲੱਗੇ ਆ, ਇੱਥੋਂ ਤੀਕ ਵੀ ਫਲੈਕਸ ਲੱਗੇ ਹੈਗੇ ਕਿ 50,000 ਪਲੱਸ ਆ ਜਿਹੜੀਆਂ ਅਸੀਂ ਤਾਂ ਨਵੀਆਂ ਨੌਕਰੀਆਂ ਵੀ ਦੇਤੀਆਂ। ਕਿਵੇਂ ਦੇਖਦੇ?
ਸਰ, ਇਹਨੂੰ ਤੁਸੀਂ ਦੇਖ ਸਕਦੇ ਹੋ ਕਿ ਕ੍ਰਾਂਤੀ ਨੂੰ ਆਪਾਂ ਤਾਂ ਦੇਖ ਸਕਦੇ ਹੁੰਦੇ ਹਾਂ ਕਿ ਲੋਕਾਂ ਨੂੰ ਆਪਾਂ ਕੀ ਫੈਸਿਲਿਟੀਜ਼ ਪ੍ਰੋਵਾਈਡ ਕਰਦੇ ਹਾਂ। ਹੁਣ ਤੁਸੀਂ ਇਹ ਦੇਖੋ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨੇ ਲਗਾਏ ਜਾ ਰਹੇ ਨੇ। ਜੇ ਕ੍ਰਾਂਤੀ ਆ ਗਈ ਹੁੰਦੀ, ਸਿੱਖਿਆ ਕ੍ਰਾਂਤੀ ਜਾਂ ਬਦਲਾਵ ਆਇਆ ਹੁੰਦਾ, ਤਾਂ ਹੀ ਧਰਨੇ ਨਾ ਲੱਗਦੇ। ਇਹ ਲੋਕ ਜਿਹੜੇ ਸੜਕਾਂ ਤੇ ਰੁਲ ਰਹੇ ਨੇ, ਇਹ ਯੂਥ ਜਿਹੜਾ ਸੜਕਾਂ ਤੇ ਰੁਲ ਰਿਹਾ ਏ, ਇਹ ਸਾਡਾ ਜਿਮਨੀ ਚੋਣਾਂ 'ਚ ਇੱਥੇ ਆਉਣ ਦਾ ਵੀ ਇਹੀ ਕਾਰਨ ਹੈ ਕਿ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਆਹੀ ਵੋਟਾਂ 'ਚ ਨਹੀਂ, ਅੱਗੇ ਵੀ ਬਹੁਤ ਸਾਰੀਆਂ ਜਗ੍ਹਾ ਤੇ ਇਹਨਾਂ ਨੇ ਉਹ ਕਰਨਾ, ਇਲੈਕਸ਼ਨਸ ਲੜਨੇ ਨੇ। ਅਸੀਂ ਹਰੇਕ ਜਗ੍ਹਾ ਜਾ ਕੇ ਇਹਨਾਂ ਦਾ ਵਿਰੋਧ ਕਰਾਂਗੇ ਜਿੱਥੇ ਵੀ ਸਾਨੂੰ ਲੱਗਿਆ ਕਿ ਹਾਂ, ਸਾਡੇ ਹੱਕ ਲਈ ਅਸੀਂ ਲੜ ਸਕਦੇ ਹਾਂ, ਕਿਉਂਕਿ ਅਸੀਂ ਕੋਈ ਆਪਣੇ ਹੱਕ ਲਈ ਆਪਣਾ ਹੱਕ ਮੰਗਦੇ ਆ। ਅਸੀਂ ਕੋਈ ਮਤਲਬ ਭੀਖ ਨਹੀਂ ਮੰਗਣ ਆਉਂਦੇ ਹੈਗੇ। ਅਸੀਂ ਗ੍ਰੈਜੂਏਸ਼ਨ ਕੀਤੀਆਂ ਨੇ, ਅਸੀਂ ਡਿਗਰੀਆਂ ਕੀਤੀਆਂ ਨੇ, ਅਸੀਂ ਐਲੀਜੀਬਲ ਹਾਂ ਚੀਜ਼ਾਂ ਵਾਸਤੇ, ਤਾਂ ਅਸੀਂ ਇੱਥੇ ਆ ਕੇ ਆਏ ਆ। ਨਹੀਂ ਤੁਸੀਂ ਦੇਖ ਲਓ ਕਿ ਕਿਵੇਂ ਅਲੱਗ-ਅਲੱਗ ਜਥੇਬੰਦੀਆਂ ਆਪਣਾ ਧਰਨਾ ਲਾ ਕੇ ਇਹਨਾਂ ਦਾ ਰੋਸ ਮੁਜ਼ਾਹਰਾ ਕਰ ਰਹੀਆਂ ਨੇ। ਜੇ ਇੰਨੀ ਉਹ ਸਿੱਖਿਆ ਕ੍ਰਾਂਤੀ ਆਈ ਹੁੰਦੀ ਤਾਂ ਇਹ ਚੀਜ਼ ਨਾ ਹੁੰਦੀ।
ਅੱਛਾ ਬਾਈ ਜੀ, ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘਦਿਆਂ ਹੋਇਆਂ ਜਿਹੜਾ ਇਸ ਮੁਕਾਮ ਤੀਕ ਪਹੁੰਚੇ ਸੀਗੇ ਕਿ ਚਲੋ ਭਰਤੀ ਵੀ ਪੂਰੀ ਹੋ ਗਈ, ਕੋਰਟ ਤੀਕ ਵੀ ਪਹੁੰਚ ਗਏ ਹੈਗੇ ਆ, ਪੜ੍ਹਾਈ ਕਿੰਨਾ ਕਿੰਨਾ ਹਾਲਾਤਾਂ ਦੇ ਵਿੱਚੋਂ ਲੰਘਦਿਆਂ ਹੋਇਆਂ ਕੀਤੀ?
ਦੇਖੋ, ਲਗਭਗ ਜਿਹੜਾ ਜਿੰਨਾ ਵੀ ਕੈਂਡੀਡੇਟ ਜਿਹੜਾ 2364 ਦੇ ਵਿੱਚ ਆ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਐਸਸੀ 595 ਬੈਕਲੌਗ ਆ, ਤਾਂ ਅੱਜ ਜਿਹੜੇ ਹੈਗਾ ਇਸ ਸਮਾਜ ਦੇ ਜਿਹੜੇ ਕੀ ਹਾਲਾਤ ਨੇ, ਕਿਉਂਕਿ ਸਵੇਰ ਦੀ ਰੋਟੀ ਖਾਣ ਤੋਂ ਬਾਅਦ ਸ਼ਾਮ ਦੀ ਰੋਟੀ ਮਿਲਣੀ ਆ ਜਾਂ ਨਹੀਂ ਮਿਲਣੀ, ਇਸ ਭਰਤੀ ਦੇ ਵਿੱਚ ਉਹ ਕੈਂਡੀਡੇਟ ਨੇ, ਇਸ ਭਰਤੀ ਦੇ ਵਿੱਚ ਉਹ ਕੈਂਡੀਡੇਟ ਨੇ ਜਿਹੜੇ ਸਿਰਫ ਤੇ ਸਿਰਫ ਓਵਰੇਜ ਹੋ ਚੁੱਕੇ ਨੇ, ਸਿਰਫ ਇਸ ਭਰਤੀ ਦੇ ਵਿੱਚ ਹੀ ਐਲੀਜੀਬਲ ਨੇ। ਇੱਕ ਪਾਸੇ ਸਰਕਾਰ ਜਿਹੜੀ ਦਾਅਵੇ ਕਰਦੀ ਹੈ ਕਿ ਅਸੀਂ ਉਮਰ ਛੋਟ ਦੇ ਦਾਂਗੇ, ਪਰ ਸਾਥੀਓ ਜਿਹੜੀ ਹੈਗੀ ਇੱਥੇ ਸਰਕਾਰ ਨੂੰ ਸਾਨੂੰ ਕਿਸੇ ਉਮਰ ਹੱਦ ਦੀ ਛੋਟ ਦੀ ਲੋੜ ਨਹੀਂ। ਜਿਹੜੇ ਇਸ ਭਰਤੀ ਦੇ ਵਿੱਚ ਐਲੀਜੀਬਲ ਕੈਂਡੀਡੇਟ ਨੇ, ਉਹਨਾਂ ਸਾਥੀਆਂ ਦੀ ਜਿਹੜੀ ਉਹਨੇ ਕੈਂਡੀਡੇਟ ਦੀ ਜਿਹੜੀ ਲਿਸਟ ਆ ਉਹ ਪੰਜਾਬ ਸਰਕਾਰ ਜਾਰੀ ਕਰ ਦੇਵੇ, ਤਾਂ ਜੋ ਉਹਨਾਂ ਘਰਾਂ ਦੇ ਵਿੱਚ ਜਿਹੜੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਨੇ ਲੋਕ, ਬਹੁਤ ਸਾਰੇ ਲੋਕ ਆ, ਕਿਉਂਕਿ 2020 ਦੀ ਭਰਤੀ ਆ, ਜਿਹੜੇ ਕਿਤੇ ਟੈਨਸ਼ਨ ਕਰਕੇ ਜਿਹੜੇ ਇਸ ਦੁਨੀਆ ਤੋਂ ਵੀ ਜਿਹੜਾ ਕਿਤੇ ਨਾ ਕਿਤੇ ਅਲਵਿਦਾ ਕਹਿ ਚੁੱਕੇ ਨੇ। ਪਰ ਇੱਥੇ ਸਰਕਾਰ ਨੂੰ ਕਿਤੇ ਨਾ ਕਿਤੇ ਸਮਝਣਾ ਚਾਹੀਦਾ ਕਿ ਤੁਸੀਂ ਇਹਨਾਂ ਬੇਰੁਜ਼ਗਾਰਾਂ ਦਾ ਸਹਾਰਾ ਲੈ ਕੇ ਹੀ ਸੱਤਾ ਦੇ ਵਿੱਚ ਆਏ ਹੋ, ਤੇ ਅੱਜ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹਨਾਂ ਬੇਰੁਜ਼ਗਾਰਾਂ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜਾ ਭੁੱਲ ਚੁੱਕੇ ਹੋ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਜਲਦੀ ਇਸ ਭਰਤੀ ਦਾ ਪ੍ਰੋਸੈਸ ਆ ਜਿਹੜਾ ਜਲਦੀ ਸ਼ੁਰੂ ਕੀਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਤਿੱਖੇ ਐਕਸ਼ਨ ਆ ਜਿਹੜੇ ਸਰਕਾਰ ਨੂੰ ਜਿਹੜੇ ਦੇਖਣੇ ਪੈ ਸਕਦੇ ਨੇ।
ਮੈਂ ਆਖਰੀ ਗੱਲ ਕਹਿ ਦੇਣਾ ਚਾਹੁੰਦਾ, ਜੇ ਭਗਵੰਤ ਮਾਨ ਸਾਹਿਬ ਇਹ ਮੇਰੀ ਗੱਲ ਸੁਣ ਰਹੇ ਹੋਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿ ਤੁਸੀਂ ਮਾਸਟਰ ਦੇ ਮੁੰਡੇ ਹੋ ਤੇ ਅਸੀਂ ਵੀ ਮਾਸਟਰ ਹੀ ਲੱਗਣਾ ਆ। ਆਪਾਂ ਹਾਲੇ ਸਾਡੇ ਅੱਗੇ ਬੇਰੁਜ਼ਗਾਰ ਮਾਸਟਰ ਆ, ਕਿ ਜੇ ਤੁਸੀਂ ਸਾਡੇ ਹਾਲਾਤ, ਮੇਰੇ ਹਿਸਾਬ ਨਾਲ ਤੁਸੀਂ ਮਾਸਟਰ ਦੇ ਮੁੰਡੇ ਹੋ, ਤੁਹਾਨੂੰ ਸਾਡੇ ਹਾਲਾਤ ਤੁਹਾਨੂੰ ਜ਼ਿਆਦਾ ਸਮਝ ਆਉਂਦੇ ਹੋਣੇ ਆ, ਤੇ ਅਸੀਂ ਵੀ ਮਾਸਟਰ ਹੀ ਲੱਗਣਾ ਚਾਹੁੰਦੇ ਆ ਕਿਉਂਕਿ ਅਸੀਂ ਐਲੀਜੀਬਲ ਆ। ਅਸੀਂ ਜੋ ਸਰਕਾਰ ਨੇ ਸਾਡੇ ਮੂਹਰੇ ਕ੍ਰਾਈਟੀਰੀਆ ਰੱਖਿਆ, ਅਸੀਂ ਉਹਨੂੰ ਪੂਰਾ ਕੀਤਾ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਮਾਸਟਰ ਦੇ ਜਿਹੜੇ ਲਾਡਲੇ ਪੁੱਤਰ ਨੇ ਕਿ ਤੁਸੀਂ ਸਾਡੀ ਮਾਸਟਰਾਂ ਦੀ ਜਿਹੜੀ ਗੱਲ ਆ ਉਹ ਸੁਣ ਲਓ। ਸਾਡੇ ਮਾਸਟਰਾਂ ਨੂੰ, ਸਾਨੂੰ ਬੇਰੁਜ਼ਗਾਰ ਮਾਸਟਰਾਂ ਨੂੰ ਤੁਸੀਂ ਮਾਸਟਰ ਬਣਾ ਦਿਓ। ਇਹਦੇ ਵਿੱਚ ਹੀ ਸਾਡਾ ਭਲਾ ਆ, ਸਰਕਾਰ ਦਾ ਵੀ ਭਲਾ ਹੋਊਗਾ, ਲੋਕ ਤੁਹਾਨੂੰ ਚਾਹਣਗੇ, ਨਹੀਂ ਤਾਂ ਫਿਰ 2027 ਕਿਹੜਾ ਦੂਰ ਆ।